ਅਮਰੀਕਾ ਨੇ ਕਿਹਾ ਹੈ ਕਿ venezuela ਦੀ ਰਾਜਧਾਨੀ ਕਰਾਕਾਸ ਤੇ ਉਹਨਾਂ ਨੇ ਵੱਡੇ ਪੱਧਰ ਤੇ ਹਮਲੇ ਕੀਤੇ ਹਨ। ਇਹਨਾਂ ਹਮਲਿਆਂ ਤੋਂ ਬਾਅਦ venezuela ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਅਮਰੀਕਾ ਨੇ ਦਾਅਵਾ ਕੀਤਾ ਹੈ ਕਿ ਹਮਲਿਆਂ ਤੋਂ ਬਾਅਦ ਉਹਨਾਂ ਨੇ ਦੇਸ਼ ਦੇ ਰਾਸ਼ਟਰਪਤੀ ਮਾਦੁਰੋ ਅਤੇ ਉਹਨਾਂ ਦੀ ਪਤਨੀ ਨੂੰ ਗ੍ਰਿਫਤਾਰ ਵੀ ਕਰ ਲਿਆ। donaldtrump ਨੇ ਟਰੁੱਥ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਅਮਰੀਕਾ ਨੇ ਵੱਡੇ ਪੱਧਰ ਤੇ venezuela ਤੇ ਹਮਲੇ ਕਰਨ ਤੋਂ ਬਾਅਦ ਉੱਥੋਂ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਅਤੇ ਉਹਨਾਂ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਹੈ। ਗ੍ਰਿਫਤਾਰੀ ਤੋਂ ਬਾਅਦ ਰਾਸ਼ਟਰਪਤੀ ਅਤੇ ਉਹਨਾਂ ਦੀ ਪਤਨੀ ਨੂੰ ਦੇਸ਼ ਤੋਂ ਬਾਹਰ ਲਿਆਂਦਾ ਗਿਆ। ਉੱਧਰ venezuela ਦੇ ਰੱਖਿਆ ਮੰਤਰੀ ਵਲਾਦੀਮੀਰ ਪੈਡਰੀਨੋ ਨੇ ਕਿਹਾ ਹੈ ਕਿ ਸਰਕਾਰ ਮ੍ਰਿਤਕਾਂ ਅਤੇ ਜ਼ਖਮੀਆਂ ਬਾਰੇ ਜਾਣਕਾਰੀ ਇਕੱਠੀ ਕਰ ਰਹੀ ਹੈ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਹਮਲੇ ਰਿਹਾਇਸ਼ੀ ਇਲਾਕਿਆਂ ਵਿੱਚ ਹੋਏ ਹਨ, ਜਿੱਥੇ ਆਮ ਲੋਕ ਰਹਿੰਦੇ ਸਨ। ਅਮਰੀਕਾ ਦੇ ਰਾਸ਼ਟਰਪਤੀ donaldtrump ਪਿਛਲੇ ਕੁਝ ਹਫ਼ਤਿਆਂ ਤੋਂ venezuela ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਤੇ ਦਬਾਅ ਵਧਾ ਰਹੇ ਸਨ। ਦਸ ਦਸੰਬਰ ਨੂੰ ਅਮਰੀਕਾ ਨੇ venezuela ਦੇ ਤੱਟ ਦੇ ਨੇੜੇ ਇੱਕ ਟੈਂਕਰ ਨੂੰ ਜ਼ਬਤ ਕਰ ਲਿਆ ਸੀ। ਅਮਰੀਕਾ ਦਾ ਇਲਜ਼ਾਮ ਹੈ ਕਿ ਇਸ ਟੈਂਕਰ ਰਾਹੀਂ ਪਾਬੰਦੀਸ਼ੁਦਾ ਤੇਲ ਲਿਆਇਆ ਜਾ ਰਿਹਾ ਸੀ। ਅਮਰੀਕੀ ਜੰਗੀ ਜਹਾਜ਼ ਇਸ ਦੱਖਣੀ ਅਮਰੀਕੀ ਦੇਸ਼ ਦੇ ਬਿਲਕੁਲ ਨੇੜੇ ਤੈਨਾਤ ਹਨ। ਇੱਥੇ ਤੈਨਾਤ ਬੇੜੀਆਂ ਤੇ ਮੌਜੂਦ ਦਰਜਨਾਂ ਲੋਕ ਅਮਰੀਕੀ ਹਮਲਿਆਂ ਵਿੱਚ ਮਾਰੇ ਗਏ ਹਨ। ਉਹਨਾਂ ਤੇ ਇਲਜ਼ਾਮ ਸੀ ਕਿ ਉਹ ਕਥਿਤ ਤੌਰ ਤੇ ਡਰੱਗ ਦੀ ਤਸਕਰੀ ਕਰ ਰਹੇ ਸਨ। ਇਸ ਦਰਮਿਆਨ ਟਰੰਪ ਪ੍ਰਸ਼ਾਸਨ ਨੇ ਮਾਦੁਰੋ ਦੀ ਗ੍ਰਿਫਤਾਰੀ ਕਰਨ ਵਿੱਚ ਮਦਦ ਕਰਨ ਵਾਲੀ ਜਾਣਕਾਰੀ ਤੇ ਨਾਮ ਐਲਾਨੀਆ ਇਨਾਮ ਨੂੰ ਵੀ ਦੁੱਗਣਾ ਕਰ ਦਿੱਤਾ ਸੀ। ਨਿਕੋਲਸ ਮਾਦੁਰੋ ਦੇ ਖੱਬੇ ਪੱਖੀ ਰਾਸ਼ਟਰਪਤੀ ਹਿਊਗੋ ਚਾਵੇਜ਼ ਅਤੇ ਉਹਨਾਂ ਦੀ ਯੂਨਾਈਟਿਡ ਸੋਸ਼ਲਿਸਟ ਪਾਰਟੀ venezuela ਦੀ ਅਗਵਾਈ ਹੇਠ ਉੱਭਰੇ ਹਨ। ਮਾਦੁਰੋ ਪਹਿਲਾਂ ਬੱਸ ਡਰਾਈਵਰ ਤੇ ਯੂਨੀਅਨ ਆਗੂ ਰਹੇ ਹਨ। ਉਹਨਾਂ ਨੇ ਚਾਵੇਜ਼ ਦੀ ਥਾਂ ਲਈ ਹੈ ਅਤੇ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਰਾਸ਼ਟਰਪਤੀ ਬਣੇ ਹੋਏ ਹਨ। ਚਾਵੇਜ਼ ਅਤੇ ਮਾਦੁਰੋ ਪਿਛਲੇ ਛੱਬੀ ਸਾਲਾਂ ਤੋਂ ਸੱਤਾ ਵਿੱਚ ਰਹੇ ਸਨ। ਉਹਨਾਂ ਦੀ ਪਾਰਟੀ ਨੇ ਨੈਸ਼ਨਲ ਅਸੈਂਬਲੀ, ਨਿਆਂਪਾਲਿਕਾ ਅਤੇ ਵੱਡੇ ਹਿੱਸੇ ਵਿੱਚ ਚੋਣ ਕੌਂਸਲ ਸਮੇਤ ਕਈ ਹੋਰ ਮੁੱਖ ਸੰਸਥਾਵਾਂ ਤੇ ਕੰਟਰੋਲ ਹਾਸਲ ਕਰ ਲਿਆ ਹੈ। ਦੋ ਹਜ਼ਾਰ ਚੌਵੀ ਵਿੱਚ ਮਾਦੁਰੋ ਨੂੰ ਰਾਸ਼ਟਰਪਤੀ ਚੋਣ ਵਿੱਚ ਜੇਤੂ ਐਲਾਨਿਆ ਗਿਆ ਸੀ, ਜਦਕਿ ਵਿਰੋਧੀ ਧਿਰ ਵੱਲੋਂ ਮਿਲੇ ਵੋਟ ਇਹ ਦਰਸਾ ਰਹੇ ਸਨ ਕਿ ਉਹਨਾਂ ਦੇ ਉਮੀਦਵਾਰ ਐਡਮੁੰਡੋ ਗੋਂਜ਼ਾਲੇਜ਼ ਭਾਰੀ ਬਹੁਮਤ ਨਾਲ ਜਿੱਤ ਚੁੱਕੇ ਹਨ। ਗੋਂਜ਼ਾਲੇਜ਼ ਨੇ ਮੁੱਖ ਵਿਰੋਧੀ ਆਗੂ ਮਾਰੀਆ ਕੋਰੀਨਾ ਮਚਾਡੋ ਦੀ ਥਾਂ ਲਈ ਸੀ, ਜਿਨ੍ਹਾਂ ਨੂੰ ਚੋਣ ਲੜਨ ਤੋਂ ਰੋਕ ਦਿੱਤਾ ਗਿਆ ਸੀ। ਮਚਾਡੋ ਨੂੰ ਤਾਨਾਸ਼ਾਹੀ ਤੋਂ ਲੋਕਤੰਤਰ ਵੱਲ ਨਿਆਂਸੰਗਤ ਅਤੇ ਸ਼ਾਂਤੀਪੂਰਨ ਬਦਲਾਅ ਦੇ ਸੰਘਰਸ਼ ਲਈ ਅਕਤੂਬਰ ਵਿੱਚ ਨੋਬਲ ਸ਼ਾਂਤੀ ਪੁਰਸਕਾਰ ਨਾਲ ਸਨਮਾਨਿਤ ਵੀ ਕੀਤਾ ਗਿਆ ਸੀ। ਕਈ ਮਹੀਨਿਆਂ ਤੱਕ ਲੁਕੇ ਰਹਿਣ ਦੇ ਬਾਅਦ, ਯਾਤਰਾ ਪਾਬੰਦੀਆਂ ਦੇ ਪਰਵਾਹ ਨਾ ਕਰਦੇ ਹੋਏ, ਮਚਾਡੋ ਦਸੰਬਰ ਵਿੱਚ ਇਨਾਮ ਲੈਣ ਲਈ ਓਸਲੋ ਪਹੁੰਚੇ। ਟਰੰਪ ਦਾ ਕਹਿਣਾ ਹੈ ਕਿ ਅਮਰੀਕਾ ਵਿੱਚ venezuela ਦੇ ਲੱਖਾਂ ਲੋਕ ਦਾਖਲ ਹੋ ਗਏ ਹਨ। ਉਹਨਾਂ ਦਾ ਕਹਿਣਾ ਹੈ ਕਿ ਉੱਥੇ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਹੜ੍ਹ ਲਈ ਮਾਦੁਰੋ ਹੀ ਜ਼ਿੰਮੇਵਾਰ ਹਨ। ਇਹ ਪ੍ਰਵਾਸੀ ਉਹਨਾਂ ਲਗਭਗ ਅੱਸੀ ਲੱਖ venezuela ਵਾਸੀਆਂ ਵਿੱਚ ਸ਼ਾਮਲ ਹਨ, ਜਿਨ੍ਹਾਂ ਬਾਰੇ ਅੰਦਾਜ਼ਾ ਹੈ ਕਿ ਉਹ ਦੋ ਹਜ਼ਾਰ ਤੇਰਾਂ ਤੋਂ ਆਰਥਿਕ ਸੰਕਟ ਅਤੇ ਦਮਨ ਕਾਰਨ ਦੇਸ਼ ਛੱਡ ਚੁੱਕੇ ਹਨ। ਹਾਲਾਂਕਿ ਟਰੰਪ ਨੇ ਕੋਈ ਸਬੂਤ ਨਹੀਂ ਦਿੱਤਾ ਹੈ, ਪਰ ਉਹਨਾਂ ਮਾਦੁਰੋ ਤੇ ਇਲਜ਼ਾਮ ਲਗਾਇਆ ਕਿ ਉਹਨਾਂ ਨੇ ਆਪਣੀਆਂ ਜੇਲ੍ਹਾਂ ਅਤੇ ਪਾਗਲਖਾਨਿਆਂ ਨੂੰ ਖਾਲੀ ਕਰ ਦਿੱਤਾ ਹੈ ਅਤੇ ਕੈਦੀਆਂ ਨੂੰ ਜ਼ਬਰਦਸਤੀ ਅਮਰੀਕਾ ਭੇਜ ਰਹੇ ਹਨ।
ਟਰੰਪ ਨੇ ਅਮਰੀਕਾ ਵਿੱਚ ਡਰੱਗਜ਼, ਖਾਸ ਕਰਕੇ ਫੈਂਟਾਨਿਲ ਅਤੇ ਕੋਕੀਨ ਦੀ ਵੱਧ ਰਹੀ ਸਪਲਾਈ ਨੂੰ ਰੋਕਣ ਵੱਲ ਧਿਆਨ ਕੇਂਦਰਿਤ ਕੀਤਾ ਹੈ। ਉਹਨਾਂ venezuela ਦੇ ਦੋ ਗੈਂਗਾਂ ਟ੍ਰੇਨ ਅਤੇ ਅਰਾਗੂਆ ਅਤੇ ਕਾਰਟੇਲ ਦੇ ਲੋਸ ਸੋਲਸ ਦੇ ਵਿਦੇਸ਼ੀ ਅੱਤਵਾਦੀ ਸੰਗਠਨਾਂ ਨਾਲ ਸੂਚੀ ਵਿੱਚ ਸ਼ਾਮਲ ਕਰ ਦਿੱਤਾ ਹੈ। ਟਰੰਪ ਨੇ ਇਲਜ਼ਾਮ ਲਗਾਇਆ ਕਿ ਦੂਜੇ ਗਰੁੱਪਾਂ ਦੀ ਅਗਵਾਈ ਖੁਦ ਮਾਦੁਰੋ ਕਰਦੇ ਹਨ। ਮਾਦੁਰੋ ਨੇ ਟਰੰਪ ਦੇ ਉਸ ਬਿਆਨ ਦੀ ਕੜੀ ਨਿੰਦਾ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਮਾਦੁਰੋ ਹੀ ਕਾਰਟੇਲ ਦੇ ਆਗੂ ਹਨ।